ਮੌਸਮੀ ਬਾਰਿਸ਼ ਕਾਰਨ ਲਗਾਤਾਰ ਪਾਣੀ ਦੀ ਆਮਦ ਦੇ ਮੱਦੇਨਜ਼ਰ ਸ਼ਨੀਗਾਂਵ ਵਿੱਚ ਪਾਣੀ ਭਰ ਗਿਆ ਹੈ। ਹਾਲਾਂਕਿ ਖੁਸ਼ਕਿਸਮਤੀ ਨਾਲ ਕਿਸੇ ਵੀ ਤਰ੍ਹਾਂ ਦੇ ਨੁਕਸਾਨ ਦੀ ਕੋਈ ਖਬਰ ਸਾਹਮਣੇ ਨਹੀਂ ਆਈ। ਸ਼ਨੀਗਾਂਵ ਪਿੰਡ ਨੀਵੇਂ ਇਲਾਕੇ ਵਿੱਚ ਹੋਣ ਕਰਕੇ ਇੱਥੇ ਪਾਣੀ ਇਕੱਠਾ ਹੋ ਗਿਆ ਹੈ। ਲੋਕਾਂ ਵਿੱਚ ਕੁਝ ਸਮੇਂ ਲਈ ਚਿੰਤਾ ਦਾ ਮਾਹੌਲ ਬਣਿਆ, ਪਰ ਪ੍ਰਸ਼ਾਸਨ ਨੇ ਤੁਰੰਤ ਕਾਬੂ ਪਾ ਲਿਆ। ਡਿਊਟੀ ਤੇ ਮੌਜੂਦ ਅਧਿਕਾਰੀਆਂ ਨੇ ਲੋਕਾਂ ਨੂੰ ਵਿਸ਼ਵਾਸ ਦਿਵਾਇਆ ਕਿ ਪੈਨਿਕ ਕਰਨ ਦੀ ਜ਼ਰੂਰਤ ਨਹੀਂ ਹੈ, ਪਾਣੀ ਕਾਬੂ ਵਿੱਚ ਹੈ ਅਤੇ ਪ੍ਰਸ਼ਾਸਨ ਦੀ ਟੀਮ ਲਗਾਤਾਰ ਨਿਗਰਾਨੀ ਕਰ ਰਹੀ ਹੈ। ਸ਼ਨੀਗਾਂਵ ਵਿੱਚ ਪਾਣੀ ਦੇ ਕਾਰਨ ਚਿੰਤਾ ਤਾਂ ਬਣੀ ਹੈ, ਪਰ ਕਿਸੇ ਵੀ ਤਰ੍ਹਾਂ ਦਾ ਨੁਕਸਾਨ ਨਾ ਹੋਣ ਤੇ ਲੋਕਾਂ ਨੇ ਰਾਹਤ ਦਾ ਸਾਹ ਲਿਆ ਹੈ। ਪ੍ਰਸ਼ਾਸਨ ਨੇ ਭਰੋਸਾ ਦਿੱਤਾ ਹੈ ਕਿ ਸਥਿਤੀ ਬਿਲਕੁਲ ਸੁਰੱਖਿਅਤ ਹੈ। ਆਓ ਸੁਣਦੇ ਹਾਂ ਇਸ ਮੌਕੇ ਤੇ ਮੌਜੂਦ ਡਿਊਟੀ ਅਫਸਰ ਭੂਸ਼ਣ ਕੁਮਾਰ ਦਾ ਕੀ ਕਹਿਣਾ ਹੈ।
ਸਰ, ਛੱਡ ਮਾਈਕ ਛੱਡ ਦਿਓ ਜੀ। ਸਰ, ਦੇਖਿਆ ਜਾਵੇ ਸ਼ਨੀਗਾਂਵ ਪਾਣੀ ਆ ਗਿਆ ਹੈ, ਕਿੱਦਾਂ ਹਾਲਾਤ ਨੇ ਪਿੰਡਾਂ ਵਿੱਚ ਤੇ ਕਿੱਦਾਂ ਦੀ ਤੁਹਾਡੇ ਵੱਲੋਂ?
ਦੇਖੋ ਜੀ, ਪਿੰਡਾਂ ਦੇ ਹਾਲਾਤ ਬਿਲਕੁਲ ਠੀਕ ਨੇ। ਤੇ ਜਿਹੜਾ ਹੈਗਾ ਵਾ ਦਰਿਆ ਦੇ ਵਿੱਚ ਪਾਣੀ ਆਇਆ, ਸ਼ਨੀਗਾਂਵ ਨੀਵਾਂ ਹੋਣ ਕਰਕੇ ਜ਼ਿਆਦਾ ਜਗ੍ਹਾ ਤੇ ਨੀਵੀਂ ਜਗ੍ਹਾ ਤੇ ਹੈ, ਇਸ ਕਰਕੇ ਪਾਣੀ ਜ਼ਿਆਦਾ ਇੱਥੇ ਲੱਗ ਰਿਹਾ। ਬਾਕੀ ਹਾਲਾਤ ਕ੍ਰਿਟੀਕਲ ਜ਼ਰੂਰ ਹੈਗੇ ਨੇ, ਪਰ ਇੰਨੇ ਜ਼ਿਆਦਾ ਨਹੀਂ।
ਕੁਝ ਕਾਫੀ ਲੋਕ ਇਕੱਠੇ ਵੀ ਹੋ ਰਹੇ ਤੇ ਪਿੰਡਾਂ ਦੇ ਕਿੱਦਾਂ ਦੇ ਹਾਲਾਤ ਨੇ?
ਦੇਖੋ ਜੀ, ਜਿਹੜੇ ਲੋਕ ਇਕੱਠੇ ਹੋ ਰਹੇ ਨੇ, ਜਿਨ੍ਹਾਂ ਦੇ ਬੰਨ੍ਹ ਦੇ ਅੰਦਰਲੇ ਪਾਸੇ ਘਰ ਸੀਗੇ, ਉਹ ਸਾਰੇ ਬੰਨ੍ਹ ਦੇ ਉੱਪਰ ਆ ਗਏ ਨੇ। ਉਹ ਆਪਣਾ ਦੇਖ ਰਹੇ, ਜਾਇਜ਼ਾ ਲੈ ਰਹੇ ਵੀ ਕਿਸ ਤਰ੍ਹਾਂ ਪਾਣੀ ਘੱਟ ਜਾਵੇ ਤੇ ਉਹ ਆਪਣੇ ਘਰ ਅੰਦਰ ਜਾਣ ਦੀ ਕੋਸ਼ਿਸ਼ ਕਰਨਗੇ। ਲੇਕਿਨ ਉਹਨਾਂ ਨੂੰ ਇਹ ਵਾਰ-ਵਾਰ ਹਦਾਇਤ ਕੀਤੀ ਹੈ ਵੀ ਹਾਂ ਵੀ ਜਿੰਨੀ ਦੇਰ ਪਾਣੀ ਕਿਸੇ ਪਾਸੇ ਟਿਕਦਾ ਨਹੀਂ ਜਾਂ ਜ਼ਿਆਦਾ ਘਟਦਾ ਨਹੀਂ, ਉਨੀ ਦੇਰ ਤੱਕ ਉਹ ਆਪਣੇ ਘਰਾਂ ਦੇ ਅੰਦਰ ਨਹੀਂ ਜਾਣਗੇ। ਉਹਨਾਂ ਨੂੰ ਬਾਹਰਲੇ ਪਾਸੇ ਬੰਨ੍ਹ ਦੇ ਬਾਹਰਲੇ ਪਾਸੇ ਰੱਖਿਆ ਗਿਆ, ਅੰਦਰਲੇ ਪਾਸੇ ਕੋਈ ਜਾਣ ਨਹੀਂ ਦਿੱਤਾ ਜਾ ਰਿਹਾ।
ਕੀ ਅਪੀਲ ਕਰੋਗੇ ਲੋਕੀ ਜਿਹੜੇ ਵੀਡੀਓ ਪਾਉਂਦੇ ਨੇ ਉਹ ਸੋਸ਼ਲ ਮੀਡੀਆ ਅੱਜ ਕੱਲ੍ਹ ਜਿਹੜੇ ਵੀ ਡਰ, ਲੋਕੀ ਪੈਨਿਕ ਹੋ ਜਾਂਦੇ ਨੇ, ਕੀ ਕਹਿਣਾ ਚਾਹੁੰਦੇ ਹੋ?
ਉਹਨਾਂ ਨੂੰ ਇਹ ਵੀ ਪੈਨਿਕ ਨਾ ਹੋਣ, ਜਿਹੜੀ ਹੈਗੀ ਹੈ ਕੁਦਰਤੀ ਆਫਤ ਹੈਗੀ ਹੈ, ਕਿਸੇ ਦੇ ਵੱਸ ਦਾ ਰੋਗ ਨਹੀਂ ਹੈਗਾ ਤੇ ਇਹਦੇ ਨਾਲ ਨਜਿੱਠਿਆ ਜਾ ਸਕਦਾ। ਤੇ ਜੇਕਰ ਅਸੀਂ ਪੈਨਿਕ ਹੋਵਾਂਗੇ ਤਾਂ ਸਾਨੂੰ ਵੀ ਦਿੱਕਤ ਆਊਗੀ, ਵੀ ਅਸੀਂ ਇਹਨਾਂ ਨੂੰ ਸਾਂਭਣ ਤੇ ਲੱਗ ਜਾਂਗੇ, ਫਿਰ ਕਿਸੇ ਦੀ ਸਹਾਇਤਾ ਨਹੀਂ ਕਰ ਸਕਦੇ।
ਸਤਲੁਜ ਪੁਲ ਤੇ ਵੀ ਲੋਕ ਆਉਣ ਜਾਣ ਲੱਗੇ, ਉੱਥੇ ਖੜ੍ਹ ਕੇ ਵੀਡੀਓਜ਼ ਬਣਾ ਰਹੇ ਨੇ, ਫੋਟੋਜ਼ ਕਲਿੱਕ ਕਰ ਰਹੇ ਨੇ।
ਦੇਖੋ ਜੀ, ਉੱਥੇ ਸਾਡੀ ਜਿਹੜੀ ਹੈ ਗਸ਼ਤਾਂ ਲੱਗੀਆਂ ਹੋਈਆਂ ਦੋਨੇ ਸਾਈਡ ਤੇ, ਤੇ ਲੋਕਾਂ ਨੂੰ ਕਾਫੀ ਸਮਝਾਇਆ ਜਾ ਰਿਹਾ ਭਈ ਇਸ ਟਾਈਮ ਤੇ ਤੁਸੀਂ ਇੱਦਾਂ ਨਾ ਕਰੋ ਤੇ ਜਿਹੜਾ ਹੈਗਾ ਵਾ ਲੋਕੀ ਦੇ ਮੁਸੀਬਤ 'ਤੇ ਫਸੇ ਹੋਏ ਨੇ, ਤੁਸੀਂ ਇੰਜੋਏ ਕਰ ਰਹੇ ਹੋ। ਉਹ ਜਿਹੜੇ ਲੋਕ ਹੈਗੇ ਨੇ ਸਾਨੂੰ ਸਮਝਦੇ ਹੋਏ ਇੱਥੋਂ ਜਾ ਰਹੇ।
ਪਾਣੀ ਦਾ ਵਹਾਅ ਤੇਜ਼ ਹੈ, ਇੱਕ ਲੋਕੀ ਮੂਰਤੀ ਵਿਸਰਜਨ ਕਰ ਰਹੇ ਨੇ, ਉਹਨਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ ਲੋਕਾਂ ਨੂੰ?
ਦੇਖੋ, ਮੂਰਤੀ ਵਿਸਰਜਨ ਦਾ ਜਿਹੜਾ ਹੈਗਾ ਕੁਦਰਤੀ ਜਿਹੜਾ ਇਹ ਦਿਨ ਵਿੱਚ ਆ ਗਏ ਨੇ।
ਜੀ ਜੀ ਜੀ।
ਤੇ ਉਹ ਆਪਣੀ ਸ਼ਰਧਾ ਮੁਤਾਬਕ ਜੋ ਵੀ ਹੈਗਾ ਉਹ ਕਰਦੇ ਪਏ ਨੇ, ਉਹਨਾਂ ਨੂੰ ਅਸੀਂ ਰੋਕ ਨਹੀਂ ਸਕਦੇ ਕਿਸੇ ਸ਼ਰਧਾ ਤੋਂ।
ਹਾਂਜੀ ਹਾਂਜੀ, ਠੀਕ ਹੈ ਸਰ।